ਤੁਸੀਂ ਦੇਖ ਰਹੇ ਜੇ Max 24 Punjab ਨਿਊਜ਼ ਚੈਨਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਹਲਕਾ ਤਰਨਤਾਰਨ ਦੀ ਜਿਮਨੀ ਚੋਣ 'ਚ ਆਮ ਆਦਮੀ ਦੇ ਲੀਡਰਾਂ ਤੇ ਵਰਕਰਾਂ ਨੇ ਵੱਡਾ ਸਿਆਸੀ ਧਮਾਕਾ ਕਰ ਦਿੱਤਾ ਹੈ। ਕਿਹਾ ਕਿ ਆਮ ਆਦਮੀ ਪਾਰਟੀ 'ਚ ਸ਼ਾਮਿਲ ਹਰਮੀਤ ਸਿੰਘ ਸੰਧੂ ਦਾ ਆਪ ਲੀਡਰਾਂ ਤੇ ਵਰਕਰਾਂ ਕਿਸੇ ਵੀ ਕੀਮਤ ਦੇ ਨਾਲ ਉਹਨਾਂ ਦਾ ਸਾਥ ਨਹੀਂ ਦੇਣਗੇ। ਉਹਨਾਂ ਨੇ ਕਿਹਾ ਕਿ ਅਗਰ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਅਗਰ ਹਰਮੀਤ ਸਿੰਘ ਸੰਧੂ ਨੂੰ ਟਿਕਟ ਦਿੰਦੀ ਹੈ ਤਾਂ ਅਸੀਂ ਇਸ ਦਾ ਡਟ ਕੇ ਵਿਰੋਧ ਕਰਾਂਗੇ ਅਤੇ ਅਸੀਂ ਆਪਣਾ ਉਮੀਦਵਾਰ ਆਜ਼ਾਦ ਮੈਦਾਨ 'ਚ ਉਤਾਰਾਂਗੇ, ਜੋ ਕਿ ਜਿੱਤ ਕੇ ਪਾਰਟੀ ਦੀ ਝੋਲੀ ਦੇ ਵਿੱਚ ਸ਼ੀਲਡ ਪਾਵੇਗਾ। ਆਓ ਜਾਣਦੇ ਹਾਂ ਇਸ ਸੰਬੰਧੀ ਗੁਰਦੇਵ ਸਿੰਘ ਸੰਧੂ ਹੋਰ ਕੀ ਕਹਿੰਦੇ ਨਜ਼ਰ ਆਏ। ਤੁਸੀਂ ਵੀ ਦੇਖੋ ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਅਸੀਂ ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਤੇ ਪੰਜਵੇਂ ਪਾਤਸ਼ਾਹ ਦਰਬਾਰ ਸਾਡੇ ਸ਼ਹਿਰ ਦੇ ਵਿੱਚ ਅਸੀਂ ਆਮ ਆਦਮੀ ਪਾਰਟੀ ਦਾ ਪਰਿਵਾਰ ਤਰਨਤਾਰਨ ਹਲਕੇ ਤੋਂ ਸਾਰੇ ਇੱਥੇ ਵੋਟਰ ਸਪੋਰਟਰ, ਜਿਹਨੇ ਵੋਟਰ ਸਪੋਰਟਰ ਨਹੀਂ ਕਹਿ ਸਕਦੇ, ਹਲਕੇ ਦੇ ਆਗੂ, ਕਿਉਂਕਿ ਵੋਟਰ ਸਪੋਰਟਰ ਤਾਂ ਫਿਰ ਬਹੁਤ ਜ਼ਿਆਦਾ ਪਬਲਿਕ ਹੋ ਜਾਣੀ ਆ। ਅਜੇ ਪੰਚ, ਸਰਪੰਚ ਅਤੇ ਬਲਾਕ ਪ੍ਰਧਾਨ, ਜਿੰਨੇ ਹੋਰ ਅਹੁਦੇਦਾਰ, ਚੇਅਰਮੈਨ ਹੋ ਗਏ, ਡਾਇਰੈਕਟਰ ਹੋ ਗਏ, ਗੁਰਸੇਵਕ ਸਿੰਘ ਜੀ ਔਲਖ, ਜਿਵੇਂ ਕੋਮਲਪ੍ਰੀਤ ਪੀਏ ਹੋ ਗਿਆ, ਅੰਜੂ ਵਰਮਾ ਜੀ ਹੋ ਗਈ, ਆਪਣਾ ਜ਼ਿਲ੍ਹਾ ਪ੍ਰਧਾਨ ਪਹਿਲਾਂ ਰਹੀ ਆ, ਹੁਣ ਉਹ ਇਸ ਵੇਲੇ ਸਕੱਤਰ ਆ ਜੀ, ਤੇ ਲਖਵਿੰਦਰ ਸਿੰਘ ਜੀ ਫੌਜੀ, ਬਾਕੀ ਸਾਡੇ ਬਲਾਕ ਪ੍ਰਧਾਨ ਸਾਰੇ ਇੱਥੋਂ ਦੇ ਜਿੰਨੇ ਵੀ 17 ਬਲਾਕ ਪ੍ਰਧਾਨ ਸਾਰੇ ਸਾਡੇ ਨਾਲ ਵਾ ਇਸ ਵੇਲੇ। ਤੇ ਇੱਥੋਂ ਦੇ ਜਿੰਨੇ ਐਮਸੀ ਸਾਡੀ ਪਾਰਟੀ ਦੇ ਹੈਗੇ ਉਹ ਵੀ ਆ, ਕੁਝ ਆਜ਼ਾਦ ਐਮਸੀ ਵੀ ਆ, ਤੇ ਜਿੰਨੇ ਪੰਚ ਸਰਪੰਚ ਪਿੰਡਾਂ ਦੇ ਉਹ ਇੱਥੇ ਹਾਜ਼ਰ ਵਾ, ਆਗੂ ਸਾਹਿਬਾਨ ਹਾਜ਼ਰ ਵਾ। ਜਿਹੜੇ ਵੋਟਰ ਸਪੋਰਟਰ ਆ ਉਹ ਵਿਚਾਰੇ ਪਿੰਡਾਂ 'ਚ, ਉਹਨਾਂ ਨੂੰ ਅੱਜ ਮੈਸੇਜ ਅਸੀਂ ਨਹੀਂ ਦਿੱਤਾ। ਅਸੀਂ ਅੱਧੇ ਘੰਟੇ ਘੰਟੇ 'ਚ ਇਹ ਜਿਹੜੀ ਸਾਰੀ ਰਣਨੀਤੀ ਬਣਾਈ ਆ ਤੇ ਇੱਥੇ ਗੁਰਦੁਆਰਾ ਸਾਹਿਬ ਆਏ ਆ। ਇਹ ਸਿਰਫ ਸੰਦੇਸ਼ ਇਹ ਦੇਣ ਆਏ ਆ ਵੀ ਅਸੀਂ ਇੱਕ ਦੂਜੇ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਤਰਨਤਾਰਨ ਹਲਕੇ ਦੀ ਸਾਰੀ ਟੀਮ ਜਿਹਨੇ ਆਪਣੇ ਆਪਣੇ ਪੋਸਟਰ ਲਾਏ ਸੀ, ਹਲਕੇ 'ਚ ਇਲੈਕਸ਼ਨ ਲੜ ਰਹੇ ਸੀ, ਕੋਸ਼ਿਸ਼ ਕਰ ਰਹੇ ਸੀ ਸਾਰੇ ਮੈਨੂੰ ਟਿਕਟ ਮਿਲੇ, ਮੈਨੂੰ ਮਿਲੇ, ਪਰ ਅਸੀਂ ਅੱਜ ਗੁਰੂ ਮਹਾਰਾਜ ਦੇ ਦਰਬਾਰ 'ਚ ਪਰਿਕਰਮਾ 'ਚ ਅਸੀਂ ਸਾਰਾ ਪਰਿਵਾਰ ਆਮ ਆਦਮੀ ਪਾਰਟੀ ਦਾ ਪਰਿਵਾਰ ਮੰਨ ਕੇ ਤੇ ਅਸੀਂ ਸਾਰੇ ਅਹੁਦੇਦਾਰ ਜਿਹੜੇ ਇਲੈਕਸ਼ਨ ਲੜਨ ਦੇ ਚਾਹਵਾਨ ਅੱਜ ਅਸੀਂ ਇੱਕ ਮੰਚ ਤੇ ਇੱਥੇ ਇਕੱਠੇ ਹੋਏ ਹਾਂ ਗੁਰੂ ਘਰ। ਅਸੀਂ ਚਾਹੁੰਦੇ ਹਾਂ ਕਿ ਆਮ ਆਦਮੀ ਪਾਰਟੀ ਤੱਕ ਸਾਡੀ ਆਵਾਜ਼ ਪਹੁੰਚੇ, ਸੁਪਰੀਮੋ ਪਾਰਟੀ ਤੱਕ, ਸਰਦਾਰ ਭਗਵੰਤ ਸਿੰਘ ਜੀ ਮਾਨ ਤੱਕ, ਕਿ ਇਹ ਜਿਹੜਾ ਬੰਦਾ ਥੋੜ੍ਹੇ ਦਿਨ ਪਹਿਲਾਂ ਸ਼ਾਮਲ ਕੀਤਾ, ਕਿਤੇ ਪਾਰਟੀ ਗਲਤੀ ਨਾਲ ਇਹਦੀ ਟਿਕਟ ਨਾ ਕਰ ਦੇਵੇ। ਚਲੋ ਸਾਨੂੰ ਅਜੇ ਕੋਈ ਇਸ ਗੱਲ ਦਾ ਪਤਾ ਨਹੀਂ ਗਾ, ਚਲੋ ਪਾਰਟੀ ਨੇ ਸ਼ਾਮਲ ਕੀਤਾ ਵਾ ਜਾਂ ਕਿਹੜੀਆਂ ਰਣਨੀਤੀ ਤੇ ਕੀਤਾ ਵਾ, ਪਰ ਅਸੀਂ ਇੱਕ ਸਿਰਫ ਬੇਨਤੀ ਆਪਦੀ ਪਾਰਟੀ ਨੂੰ ਕਿ ਅਸੀਂ ਪਾਰਟੀ ਲਈ ਕੰਮ ਕੀਤਾ ਵਾ, ਸਾਡੀ ਪਾਰਟੀ ਆ। ਪਾਰਟੀ ਜਿਵੇਂ ਸਿਆਣਿਆਂ ਕਿਹਾ ਪਾਰਟੀ ਮਾਂ ਹੁੰਦੀ ਆ। ਅਸੀਂ ਪਾਰਟੀ ਤੱਕ ਆਵਾਜ਼ ਪਹੁੰਚਾਉਣੀ ਚਾਹੁੰਦੇ ਹਾਂ ਵੀ ਇਸ ਬੰਦੇ ਦਾ ਕਦੇ ਭੁੱਲ ਕੇ ਜਾਂ ਹਲਕਾ ਇੰਚਾਰਜ ਜਾਂ ਟਿਕਟ ਨਾ ਕੀਤੀ ਜਾਵੇ, ਕਿਉਂਕਿ ਸਾਨੂੰ ਹਲਕੇ 'ਚ ਲੋਕਾਂ ਬਾਹਰ ਨਹੀਂ ਨਿਕਲਣ ਦੇਣਾ ਵੋਟਾਂ ਮੰਗਣ। ਇਸ ਬੰਦੇ ਦਾ ਵਿਰੋਧ ਜ਼ਿਆਦਾ ਵਾ। ਇਹਨੂੰ ਪਾਰਟੀ ਕੋਲ ਜਿਹਨੇ ਸ਼ਾਮਲ ਕਰਾਇਆ ਨਾ, ਉਹ ਵਿਚੋਲਾ ਓਹਲਾ ਰੱਖ ਕੇ ਇਹ ਕੰਮ ਕਰ ਗਿਆ ਵੀ ਇਹਨੂੰ ਬਹੁਤ ਵੱਡੀ ਇਹਦੀ ਸਾਫ਼ ਸੁਥਰੀ ਛਵੀ ਦੱਸ ਕੇ ਵੀ 40-50 ਹਜ਼ਾਰ, 45 ਇਹਦੀ ਵੋਟ ਵਾ, ਜਦੋਂ ਕਿ ਉਸ ਵੇਲੇ ਆਜ਼ਾਦ ਜਦੋਂ ਪਈ ਸੀ ਨਾ ਵੋਟ ਤੋਂ ਕੰਮ ਉਦੋਂ ਫਰੈਸ਼ ਸੀ ਬੰਦਾ ਇਹ। ਤੇ ਹੁਣ ਉਸ ਤੋਂ ਬਾਅਦ ਇਹਨੇ ਸਮੈਕਾਂ ਵੇਚੀਆਂ, ਵਕਾਈਆਂ, ਕਬਜ਼ੇ ਕੀਤੇ, ਕੰਮ ਕੋਈ ਭੈੜਾ ਜਿਹੜਾ ਕਰਨ ਵਾਲਾ ਛੱਡਿਆ ਹੀ ਨਹੀਂ ਇਸ ਬੰਦੇ ਨੇ। ਤੇ ਹੁਣ ਹਲਕੇ ਦੇ ਵਿੱਚ ਜਿਹੜੇ ਇਹਦੇ ਆਪਦੇ ਅਕਾਲੀ ਦਲ ਦਾ ਗਰੁੱਪ ਸੀ, ਉਹ ਤੁਸੀਂ ਵੇਖਿਆ, ਚੇਅਰਮੈਨ, ਆਗੂ ਸਾਰੇ ਸਾਹਿਬਾਨ ਇਹ ਹੋਰ ਪਾਰਟੀਆਂ 'ਚ ਜਾ ਵੜੇ ਆ। ਇਹਦੇ ਕੋਲ ਕੋਈ ਅਕਾਲੀ ਦਲ ਦੀ ਵੋਟ ਨਹੀਂ ਹੈਗੀ। ਅਕਾਲੀ ਦਲ ਦੀ ਕੁਝ ਅਕਾਲੀ ਦਲ ਨਾਲ ਰਹਿ ਗਈ, ਕੋਈ ਅਦਰ ਦਲਾਂ 'ਚ ਚਲ ਗਈ ਆ। ਇਹ ਹੁਣ ਇਸ ਵੇਲੇ ਖਾਲੀ ਭਾਂਡਾ ਵਾ। ਇਸ ਕਰਕੇ ਅਸੀਂ ਪਾਰਟੀ ਨੂੰ, ਸੁਪਰੀਮੋ ਨੂੰ ਬੇਨਤੀ ਕਰਨੀ ਚਾਹੁੰਦੇ, ਅਸੀਂ ਪਾਰਟੀ ਲਈ ਦਰਦ ਰੱਖਦੇ ਹਾਂ।
ਤੇ ਸਾਰੇ ਹਲਕੇ ਦੇ ਆਗੂ ਸਾਹਿਬਾਨ ਇਕੱਠੇ ਹੋ ਕੇ ਤੇ ਅਸੀਂ ਚਾਹੁੰਦੇ ਹਾਂ ਵੀ ਪਾਰਟੀ ਜਿਹੜੀ ਸੁਪਰੀਮੋ ਇਹਨੂੰ ਭੁੱਲ ਕੇ ਕੋਈ ਹੋਰ ਸੇਵਾ ਦੀ ਅੱਗੇ ਨਾ ਵਧਾਵੇ, ਕਿਉਂਕਿ ਹਲਕੇ 'ਚ ਇਹਦਾ ਵਿਰੋਧ ਬਹੁਤ ਜ਼ਿਆਦਾ ਇਸ ਬੰਦੇ ਦਾ।
ਸੰਧੂ ਸਾਹਿਬ, ਤੁਸੀਂ ਚੇਅਰਮੈਨ ਜੇ ਪੰਜਾਬ ਲੈਵਲ ਦੇ, ਉਹ ਹੁਣ ਸ਼ਾਮਲ ਹੋ ਕੇ ਬਾਹਰੋਂ, ਉਹਨਾਂ ਦੀ ਜਿਹੜੀ ਮੰਗ ਉੱਠ ਗਈ ਆ ਜਿਹੜੀ ਟਿਕਟ ਦੀ, ਉਹ ਦਾਅਵੇਦਾਰ ਬਣਦੇ ਆ ਤੇ ਤੁਹਾਡੇ ਪਾਰਟੀ ਨਾਲ ਕੋਈ ਰਾਬਤਾ ਕਾਇਮ ਨਹੀਂ ਹੋਇਆ ਜੀ ਇੰਨੇ ਸਮੇਂ ਦਾ? ਬਾਹਰੋਂ ਆ ਕੇ ਸ਼ਾਮਲ ਹੋ
ਰਾਬਤਾ ਜਿੱਥੇ ਜਿੱਥੇ ਸਾਡੇ ਸੋਰਸ ਲੱਗਦੇ ਆ ਨਾ ਜੀ, ਅਸੀਂ ਲਾਏ ਆ ਜੀ, ਕੋਸ਼ਿਸ਼ ਕੀਤੀ ਆ। ਚਲੋ ਅਜੇ ਤੱਕ ਸਾਨੂੰ ਪਾਰਟੀ ਨੇ ਕੋਈ ਨਹੀਂ ਇਹ ਗੱਲ ਕਹੀ ਵੀ ਅਸੀਂ ਟਿਕਟ ਦੇਣ ਲੱਗੇ ਜਾਂ ਕੁਛ, ਪਰ ਵੈਸੇ ਵੀ ਅਸੀਂ ਗੁਰੂ ਘਰ ਆਏ ਆ, ਇੱਕ ਇਕੱਤਰ ਵਿਖਾਇਆ ਆਪਦਾ, ਅਸੀਂ ਆਮ ਆਦਮੀ ਪਾਰਟੀ ਦਾ ਪਰਿਵਾਰ ਦਾ ਇਕੱਠ ਵਿਖਾਇਆ। ਅੱਜ ਪਾਰਟੀ ਨੂੰ ਖੁਸ਼ੀ ਹੋਈ ਇਸ ਗੱਲ ਦੀ ਕਿ ਸਾਡੇ ਜਿੰਨੇ ਵੀ ਦਾਅਵੇਦਾਰਾਂ, ਜਿੰਨੇ ਨੇ ਦਾਅਵੇਦਾਰਾਂ ਨੇ ਬੋਰਡ ਲਾਏ ਵੱਖਰੇ ਵੱਖਰੇ, ਅੱਜ ਉਹ ਇੱਕ ਮੰਚ ਤੇ ਇਕੱਠੇ ਆ। ਸਗੋਂ ਸਾਡੀ ਪਾਰਟੀ ਸੁਪਰੀਮੋ ਨੂੰ, ਸਰਦਾਰ ਭਗਵੰਤ ਸਿੰਘ ਜੀ ਮਾਨ ਨੂੰ ਇਸ ਗੱਲ ਤੇ ਗਰਵ ਮਹਿਸੂਸ ਹੋਊਗਾ ਅਤੇ ਮਾਣ ਮਹਿਸੂਸ ਹੋਊਗਾ ਵੀ ਤਰਨਤਾਰਨ ਹਲਕਾ ਅੱਜ ਇੱਕ ਮੁੱਠ ਵਾ ਸਾਡਾ। ਇਸ ਕਰਕੇ
ਸੰਧੂ ਸਾਹਿਬ, ਜੇ ਟਿਕਟ ਹਰਮੀਤ ਸੰਧੂ ਨੂੰ ਮਿਲ ਜਾਂਦੀ ਹੈ ਤੇ ਤੁਹਾਡੇ ਵੱਲੋਂ ਅਗਲਾ ਐਕਸ਼ਨ ਕੀ ਹੋਊਗਾ?
ਵੇਖੋ ਜੀ, ਜਦੋਂ ਅਸੀਂ ਬਾਰ-ਬਾਰ ਪਾਰਟੀ ਨੂੰ ਬੇਨਤੀ ਕਰ ਰਹੇ ਹਾਂ, ਅਗਲਾ ਐਕਸ਼ਨ ਤੁਹਾਨੂੰ ਵੀ ਪਤਾ ਤੇ ਪਾਰਟੀ ਨੂੰ ਵੀ ਪਤਾ ਵਾ ਵੀ ਐਕਸ਼ਨ ਜਦੋਂ ਪਾਰਟੀ ਸਾਡੀ ਨਹੀਂ ਗੱਲ ਕੋਈ ਸੁਣਦੀ ਹੈ ਨਾ, ਤੇ ਫਿਰ ਪਾਰਟੀ ਅਸੀਂ ਆਪ ਦੇ ਸਮੇਂ ਸਾਰੇ ਵਿਚਾਰ ਕਰਾਂਗੇ ਬਹਿ ਕੇ। ਫਿਰ ਜਿਹੜਾ ਸਾਡਾ ਅੱਜ ਦਰਬਾਰ ਸਾਹਿਬ ਆਉਣ ਦਾ, ਸਿੱਖ ਇਹ ਗੁਰੂ ਘਰ ਦਾ ਧਾਰਮਿਕ ਸਥਾਨ, ਅਸੀਂ ਇੱਥੇ ਆਏ ਹਾਂ, ਸਾਡਾ ਵੀ ਕੋਈ ਆਉਣ ਦਾ ਰੀਜਨ ਵਾ। ਅਸੀਂ ਬਾਹਰ ਵੀ ਕਿਤੇ ਇਕੱਠੇ ਹੋ ਸਕਦੇ ਸੀ, ਗੁਰੂ ਘਰ ਤਾਂ ਹੀ ਆਏ ਜੀ।
ਮੁੱਖ ਮੰਤਰੀ ਸਾਹਿਬ ਦਾ ਕੋਲ ਬਹਾ ਕੇ ਸ਼ਾਮਲ ਕਰਵਾਉਣਾ, ਤੁਸੀਂ ਪਹਿਲਾਂ ਵੀ ਪ੍ਰੈਸ ਕਾਨਫਰੰਸ ਕੀਤੀ ਸੀਗੀ, ਉਹਨਾਂ ਨੇ ਇਹ ਕਿਹਾ ਕਿ ਅਸੀਂ ਛੋਟੇ ਛੋਟੇ ਹੁੰਦੇ ਸੀਗੇ, ਸਾਡੀ ਉਮਰ ਛੋਟੀ ਸੀ ਜਦੋਂ ਜਿੱਤਦੇ ਆ ਰਹੇ ਆ। ਤੇ ਕੀ ਗੱਲ, ਮੁੱਖ ਮੰਤਰੀ ਸਾਹਿਬ ਨੇ ਕੋਈ ਇਹਨਾਂ ਦੇ ਖਿਲਾਫ ਪਹਿਲਾਂ ਕੋਈ ਚੈਕਿੰਗ ਨਹੀਂ ਕੀਤੀ, ਕੋਈ ਇਹਨਾਂ ਦੀ
ਵੇਖੋ, ਜੇ ਮੁੱਖ ਮੰਤਰੀ ਸਾਹਿਬ ਨੂੰ ਸਾਰੀ ਗੱਲ ਯਾਦ ਹੁੰਦੀ ਤੇ ਦੋ ਵਾਰਾਂ ਹਰਿਆ ਵੀ ਆ ਫਿਰ। ਇਸ ਕਰਕੇ ਉਹ ਗੱਲਾਂ ਕੋਈ ਕੁਦਰਤੀ ਇਸ ਤਰੀਕੇ ਨਾਲ ਹੋ ਜਾਂਦੀਆਂ, ਕਿਸੇ ਸਮੇਂ ਨਹੀਂ ਪਤਾ ਲੱਗਦਾ ਉਦੋਂ ਜ਼ਿੰਮੇਵਾਰੀ ਬਹੁਤ ਵੱਡੀ ਆ, ਦਿਮਾਗ ਤੇ ਬੋਝ ਹੁੰਦਾ ਵਾ। ਹੁਣ ਦੋ ਵਾਰਾਂ ਹਰਿਆ, ਇਹਨਾਂ ਨੂੰ ਇੱਥੋਂ ਦੇ ਹਲਕੇ ਨੇ ਠੋਕਰਿਆ ਵਾ। ਇਸ ਕਰਕੇ ਹੁਣ ਦੂਜਾ ਮਤਲਬ ਰਹਿੰਦੀ ਖੁੰਦੀ 13 ਸਾਲ ਹੋ ਗਏ ਇਹਨੂੰ ਲਾਈਨ ਤੋਂ ਲੱਥੇ ਨੂੰ। 13 ਦਿਨ ਫੋਨ ਬੰਦ ਕਰਕੇ ਵੇਖ ਲਓ, 13 ਦਿਨ ਕਿਸੇ ਨੂੰ ਮਿਲੋ ਨਾ, 13 ਦਿਨ ਬਾਅਦ ਲੋਕੀ ਪਿੱਛੋਂ ਹਟ ਜਾਂਦੇ ਆ। 13 ਸਾਲ ਹੋ ਗਏ ਇਹਨੂੰ ਲੱਥੇ ਨੂੰ, ਇਹਦੀ ਕਿਹੜੀ ਵੋਟ ਰਹਿ ਗਈ ਹਲਕੇ 'ਚ? ਇਹਦਾ ਜਿਹੜਾ ਕੇਡਰ ਸੀ ਉਹ ਸਾਰਾ ਸ਼੍ਰੋਮਣੀ ਅਕਾਲੀ ਦਲ ਲੈ ਗਿਆ, ਕੁਝ ਅਦਰ ਦਲ ਲੈ ਗਏ, ਇਹਦੇ ਕੋਲ ਇਸ ਵੇਲੇ ਕੱਖ ਨਹੀਂ। ਆਮ ਆਦਮੀ ਪਾਰਟੀ ਦੇ ਬੰਦੇ ਕਿਸੇ ਨੇ ਵੋਟਰ ਸਪੋਰਟਰ ਨੂੰ ਵੋਟ ਨਹੀਂ ਪਾਉਣੀ, ਕਿਉਂਕਿ ਇਹਨਾਂ ਦੇ ਖਿਲਾਫ ਪਿੰਡਾਂ ਦੇ ਵਿੱਚ ਲੜਾਈਆਂ ਝਗੜੇ, ਪਿੰਡਾਂ ਦੇ ਵਿੱਚ ਕਲੇਸ਼ ਪਈ। ਪਿੰਡਾਂ ਦੇ ਜਿਹੜੇ ਪੰਚ ਸਰਪੰਚ ਸਾਡੇ ਅੱਜ ਬਣੇ ਆ, ਉਹ ਉਹਨਾਂ ਨੇ ਮਿਹਨਤ ਕੀਤੀ 8-8, 10-10 ਸਾਲ ਪਾਰਟੀ ਲਈ। ਅੱਜ ਉਹਨਾਂ ਨੂੰ ਡਰ ਪਿਆ ਵੀ ਸਾਡਾ ਜਿਹੜਾ ਕਿਰਦਾਰ ਖਤਮ ਹੋਣ ਜਾ ਰਿਹਾ, ਕਿਉਂਕਿ ਉੱਥੇ ਇੱਕ ਇੱਕ ਦੋ ਦੋ ਬੰਦੇ ਇਹਦੇ ਪਿੰਡਾਂ 'ਚ ਨੇ ਰੱਖੇ ਗਲਤ ਕੰਮਾਂ ਵਾਲੇ, ਮੁੜ ਕੇ ਉਹਨਾਂ ਨੇ ਚੌਧਰੀ ਬਣ ਜਾਣਾ। ਸਾਡੇ ਬੰਦੇ ਨੇ 10-10 ਸਾਲ ਮਿਹਨਤ ਕੀਤੀ ਆ, ਉਹ ਕਹਿੰਦੇ ਸਾਡੀ 10-10 ਸਾਲਾਂ ਦੀ ਮਿਹਨਤ ਮਿੱਟੀ ਹੋਣੀ ਆ। ਇਸ ਕਰਕੇ ਸਾਡੇ ਆਮ ਪਾਰਟੀ ਦੇ ਬੰਦੇ ਕਿਸੇ ਨੇ ਇਹਦਾ ਸਾਥ ਨਹੀਂ ਦੇਣਾ।
ਦੇਖੋ ਜੀ, ਅੱਜ
ਪਰਕਰਮਾ ਦੇ ਵਿੱਚ ਬੈਠੀ ਸਮੂਹ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੀ ਆਮ ਆਦਮੀ ਪਾਰਟੀ ਦੇ ਤਰਨਤਾਰਨ ਦੇ ਸਾਰੇ ਲੀਡਰ ਸਾਹਿਬਾਨ, ਕੌਂਸਲਰ ਸਾਹਿਬਾਨ, ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ, ਸਰਪੰਚ, ਅਹੁਦੇਦਾਰ, ਮੇਨ ਅਹੁਦੇਦਾਰ ਹੀ ਆਏ ਸਾਡੇ। ਅਸੀਂ ਸ਼ਾਰਟ ਟਾਈਮ ਦੇ ਵਿੱਚ, ਅੱਧੇ ਘੰਟੇ ਦੇ ਵਿੱਚ ਇਹਨਾਂ ਨੂੰ ਸੱਦਿਆ। ਉਹਨਾਂ ਦਾ ਇੱਥੇ ਆਉਣ ਦਾ ਬਹੁਤ ਬਹੁਤ ਧੰਨਵਾਦ। ਸਾਡੇ ਆਉਣ ਦਾ ਇੱਕ ਮਕਸਦ ਹੈ ਜੀ, ਪਿਛਲੇ ਦਿਨੀਂ ਕੁਝ ਪ੍ਰੈਸ ਦੇ ਵਿੱਚ ਜਾਂ ਕੁਝ ਸਾਡੇ ਵਿਰੋਧੀ ਪਾਰਟੀਆਂ ਨੇ ਇੱਕ ਗੱਲ ਅਫਵਾਹ ਫੈਲਾਤੀ ਵੀ ਆਮ ਆਦਮੀ ਪਾਰਟੀ ਦੇ ਇੱਕ ਅਨਾਰ 100 ਬਿਮਾਰ, ਸਾਰੇ ਜਾਣੇ ਇਕੱਠੇ ਨਹੀਂ ਤੇ ਟਿਕਟਾਂ ਮੰਗਦੇ ਆ। ਅਸੀਂ ਜਿੰਨਿਆਂ ਜਣੇ ਨੇ ਬੋਰਡ ਲਾਏ, ਸਾਰਿਆਂ ਨੂੰ ਇੱਕ ਜਗ੍ਹਾ ਇਕੱਠਾ ਕੀਤਾ। ਗੁਰੂ ਮਹਾਰਾਜ ਦੀ ਪਵਿੱਤਰ ਪਰਿਕਰਮਾ ਦੇ ਵਿੱਚ ਖੜ੍ਹੇ ਆ। ਸਾਡਾ ਇਹ ਨਿਸ਼ਾਨਾ ਵਾ ਵੀ ਅਸੀਂ ਸਾਰੇ ਇਕੱਠੇ ਆ।
ਬਸ ਸਾਡਾ ਇੱਕ ਵਿਰੋਧ ਆ ਵੀ ਜਿਹੜਾ ਇੱਕ ਬਾਹਰੋਂ ਆਇਆ ਬੰਦਾ, ਜਿਹਨੂੰ ਅਸੀਂ ਪਹਿਲਾਂ 2017 'ਚ ਹਰਾਇਆ, 22 'ਚ ਹਰਾਇਆ, ਇਹਨਾਂ ਲੋਕਾਂ ਨੇ ਹਰਾਇਆ, ਸਾਡੀ ਪਾਰਟੀ ਦੇ ਵਰਕਰਾਂ ਨੇ ਹਰਾਇਆ, ਉਸ ਨਾਲ ਸਾਡਾ ਵਿਰੋਧ ਆ। ਅਸੀਂ ਸਾਰੇ ਇਕੱਠੇ ਆ। ਸਾਡੀ ਅਰਵਿੰਦ ਕੇਜਰੀਵਾਲ ਜੀ, ਸਰਦਾਰ ਭਗਵੰਤ ਸਿੰਘ ਮਾਨ, ਮਨੀਸ਼ ਸਿਸੋਦੀਆ ਜੀ ਨੂੰ ਇਹੀ ਬੇਨਤੀ ਆ, ਪਾਰਟੀ ਦੇ ਕਿਸੇ ਵੀ ਛੋਟੇ ਤੋਂ ਛੋਟੇ ਵਰਕਰ ਨੂੰ ਤੁਸੀਂ ਟਿਕਟ ਦੇ ਕੇ ਨਵਾਜੋ, ਅਸੀਂ ਜਿਤਾ ਕੇ ਪਾਰਟੀ ਨੂੰ ਤੁਹਾਡੀ ਝੋਲੀ ਵਿੱਚ ਪਾਵਾਂਗੇ। ਮੈਂ ਇਹਦਾ ਇਤਿਹਾਸ ਦੱਸਣਾ ਚਾਹੁੰਦਾ। ਜਦੋਂ ਦੋ ਇਹਨੂੰ ਇੱਕ ਨਾ ਤਾਮ ਝਾਮ ਲਾਉਣੇ ਬੜੇ ਆਉਂਦੇ ਆ, ਜਦੋਂ ਇਲੈਕਸ਼ਨ ਲੜਦਾ ਨਾ, ਇਹ ਵਿਰੋਧੀਆਂ ਨੂੰ, ਵਿਰੋਧੀਆਂ ਦੇ ਵਿਰੋਧੀਆਂ ਨੂੰ, ਸਾਰਿਆਂ ਨੂੰ ਇਕੱਠਿਆਂ ਕਰਦਾ। ਤੇ ਮੈਂ ਤੁਹਾਨੂੰ ਦੱਸਦਾ ਵੀ ਸਾਡੀ ਵੀ ਸਿਆਸਤ ਲੰਘ ਗਈ ਆ, ਸਾਡੇ ਕੋਲ ਵੀ ਸਾਰਾ ਤਾਮ ਧਾਮ ਹੋਣਾ ਹੈਗਾ, ਕਿਹੜੀ ਪਾਰਟੀ 'ਚ ਕਿੰਨੇ ਅਹੁਦੇ ਦਾ, ਕਿੰਨੇ ਲੀਡਰ ਆ, ਕਿੰਨੇ ਕੀ ਆ। ਇਹ ਸ਼ਾਇਦ ਨਾ ਇਹਨੇ ਪਿਛਲੀ ਵਾਰ ਜਿਹੜਾ ਕਾਮ ਧਾਮ ਕੀਤਾ ਸੀ ਨਾ, ਉਦੋਂ ਡਾਕਟਰ ਅਗਨੀਹੋਤਰੀ ਦੇ ਖਿਲਾਫ ਸੀ ਕਾਂਗਰਸੀ ਬਹੁਤ ਸਾਰੇ, ਉਹ ਸਾਰੇ ਇਹਨੇ ਨਾਲ ਰਲਾ ਲਏ ਸੀ, ਰਲਾ ਰਲੂ ਕੇ 40,000 ਵੋਟ ਖੜੀ ਸੀ। ਉਹ ਸਾਰੇ ਦੇ ਸਾਰੇ ਇਸ ਵਕਤ ਆਪਣੀ ਕਾਂਗਰਸ ਪਾਰਟੀ 'ਚ ਜਾ ਚੁੱਕੇ ਆ। ਤੇ ਜਿਹੜੇ ਇਹਦੇ ਨਾਲ ਅਕਾਲੀ ਦਲ ਦੇ ਬੰਦੇ ਸੀ, ਉਹ ਤੁਹਾਨੂੰ ਵੀ ਪਤਾ, ਉਹ ਸਾਰੇ ਸੁਖਬੀਰ ਸਿੰਘ ਬਾਦਲ ਨੇ ਜੁਆਇਨ ਕਰਾ ਲਿਆ। ਹੁਣ ਰਹਿ ਗਿਆ ਇਕੱਲੇ ਦਾ ਇਕੱਲਾ। ਇਹਦੇ ਨਾਲ ਉਹੀ ਰਹਿ ਗਏ ਪਰਚੇ ਕਰਾਉਣ ਵਾਲੇ, ਲੋਕਾਂ ਦੀਆਂ ਨਜਾਇਜ਼ ਜ਼ਮੀਨਾਂ ਵੱਲਣ ਵਾਲੇ ਤੇ ਨਾਲ ਦੀ ਨਾਲ ਨਸ਼ਾ ਵੇਚਣ ਵਾਲੇ। ਮੈਂ ਇਹੀ ਬੇਨਤੀ ਕਰੂੰਗਾ ਪਾਰਟੀ ਨੂੰ ਵੀ ਐਵੇਂ ਤੁਸੀਂ ਸੋਚ ਸਮਝ ਕੇ ਇਹੋ ਜਿਹੇ ਬੰਦੇ ਨੂੰ ਪਾਰਟੀ ਦੇ ਵਿੱਚ ਆਉਣਾ ਨਹੀਂ ਚਾਹੀਦਾ, ਜੇ ਆਉਂਦਾ ਤਾਂ ਇਹਨੂੰ ਕੱਢਿਆ ਜਾਵੇ। ਅਸੀਂ ਸਾਰੇ ਇਕੱਠੇ ਆ। ਮੈਂ ਦੁਬਾਰਾ ਹੀ ਬੇਨਤੀ ਕਰਦੇ, ਸਾਡਾ ਆਉਣ ਦਾ ਕਾਰਨ ਹੀ ਇਹ ਆ ਵੀ ਸਾਡੇ ਇਕੱਠੇ ਆ, ਜਿੰਨਿਆਂ ਜਣਿਆਂ ਨੇ ਅਸੀਂ ਬੋਰਡ ਲਾਏ ਆ, ਸਾਰੇ ਹੀ ਇਕੱਠੇ ਆ।
ਔਲਖ ਸਾਹਿਬ, ਇੱਥੇ ਇੱਕ ਸਵਾਲ ਹੈ ਕਿ ਜਿਹੜੇ ਬਾਹਰੋਂ ਆ ਕੇ ਜਿਹੜੇ ਪਹਿਲਾਂ ਹੋ ਗਏ ਸ਼ਾਮਲ ਹੋਣੇ, ਫਿਰ ਪਾਰਟੀ ਦੇ ਕਰੀਬੀ ਉਹ ਹੈ, ਫਿਰ ਪੂਰੇ ਪੰਜਾਬ 'ਚ ਵਿਰੋਧ ਹੋ ਰਿਹਾ ਜੀ, ਭਮੱਕੜਾਂ ਦੀ ਇੱਜ਼ਤ ਨਹੀਂ ਰਹੀ।
ਨਹੀਂ ਜੀ ਨਹੀਂ, ਹਾਲੇ ਉਹ ਸ਼ਾਮਲ ਹੀ ਹੋਏ ਆ, ਸ਼ਾਮਲ ਹੀ ਹੋਏ ਆ। ਅਸੀਂ ਵਿਰੋਧ ਕਰਕੇ ਹੀ ਤੁਹਾਨੂੰ ਸਪਸ਼ਟੀਕਰਨ ਦੇਣ ਡਏ ਆ ਵੀ ਲੋਕ ਸਾਨੂੰ ਪੁੱਛਦੇ ਆ, ਅਸੀਂ ਲੀਡਰ ਆ, ਵੀ ਇਹ ਕੀ ਹੋਇਆ। ਅਸੀਂ ਇਹੀ ਇੱਕ ਸਪਸ਼ਟੀਕਰਨ ਦੇਣ ਆਏ ਆ ਵੀ ਕੁਝ ਨਹੀਂ ਹੁੰਦਾ, ਵਿਸ਼ਵਾਸ ਕਰੋ ਪਾਰਟੀ ਤੇ। ਸਰਦਾਰ ਭਗਵੰਤ ਸਿੰਘ ਮਾਨ, ਅਰਵਿੰਦ ਕੇਜਰੀਵਾਲ ਜੀ ਸਾਡੇ ਨਾਲ ਕਦੀ ਧੋਖਾ ਨਹੀਂ ਕਰਨਗੇ, ਤੁਹਾਡੇ ਨਾਲ, ਉਹਨਾਂ ਲੋਕਾਂ ਨਾਲ ਕਦੀ ਧੋਖਾ ਨਹੀਂ ਕਰਨਗੇ ਜਿਨ੍ਹਾਂ ਨੇ ਭਮੱਕੜਾਂ ਨੇ ਤਕੜੇ ਹੋ ਕੇ ਪਾਰਟੀ ਬਣਾਈ ਆ। ਸਾਰੇ ਪੰਜਾਬ 'ਚ ਇਸ ਚੀਜ਼ ਦਾ ਵਿਰੋਧ ਆ, ਪਾਰਟੀ ਨੂੰ ਵੀ ਪਤਾ ਵਾ।
ਕਿਹਦੀ ਜੁਆਇਨਿੰਗ ਦੀ ਗੱਲ ਕਰ ਰਹੇ ਹਾਂ ਆਪਾਂ ਜੀ ਇਹ?
ਜਿਹੜਾ ਵੀ ਬੰਦਾ ਇੱਕ ਹੀ ਜੁਆਇਨਿੰਗ ਹੋਇਆ, ਤੁਹਾਨੂੰ ਵੀ ਪਤਾ, ਹਰਮੀਤ ਸਿੰਘ ਸੰਧੂ, ਹੋਰ ਕੋਈ ਨਹੀਂ ਹੋਇਆ। ਬਾਕੀ ਕਿਸੇ ਨਾਲ ਸਾਡਾ ਵਿਰੋਧ ਨਹੀਂ, ਸਾਡੇ ਨਾਲ ਨਹੀਂ ਵਿਰੋਧ, ਲੋਕਾਂ ਦਾ ਵਿਰੋਧ ਹੈ ਜੀ। ਅਸੀਂ ਉਹਦੇ ਵਾਸਤੇ ਪਾਰਟੀ ਕੋਲ ਟਿਕਟ ਮੰਗਣੀ, ਸਾਡੇ ਵਾਸਤੇ ਵੋਟਾਂ ਮੰਗਣੀਆਂ ਬੜੀਆਂ ਸਾਨੂੰ ਔਖੀਆਂ ਵਾ ਜੀ।
ਹੱਲੇ ਵੀ ਬੜੇ ਅਹੁਦੇਦਾਰ ਤੇ ਜਿਹੜੇ ਟਿਕਟਾਂ ਦੇ ਦਾਅਵੇਦਾਰ ਸੀਗੇ, ਉਹ ਹੱਲੇ ਇੱਥੇ ਇਕੱਤਰ ਨਹੀਂ ਹੋਏ। ਆਉਣ ਵਾਲੇ ਦਿਨਾਂ 'ਚ ਤੁਸੀਂ ਇਕੱਠੇ ਕਰ ਲੋਗੇ ਸਾਰੇ ਜਾਣੇ?
ਬਿਲਕੁਲ ਗਲਤ ਗੱਲ ਹੈ ਜੀ, ਸਾਰੇ ਹੀ ਇਕੱਠੇ ਹੋਏ ਆ। ਪੱਤਰਕਾਰ ਸਾਹਿਬ, ਤੁਸੀਂ ਵੇਖ ਲਓ, ਸਾਰੇ ਇਕੱਠੇ ਹੋਏ, ਸਾਰੇ ਇਕੱਠੇ ਸਾਡੇ ਨਾਲ। ਇੱਕ ਅੱਧਾ ਭਾਵੇਂ ਨਾ ਇਕੱਠੇ ਹੋਵੇ, ਉਹ ਆਪਣੀ ਲਾਈਨ ਚੋਂ ਬਾਹਰ ਹੋ ਚੁੱਕਾ। ਜਿਹੜਾ ਇੱਕ ਫੋਟੋ ਲਵਾ ਆਇਆ ਨਾ, ਉਹ ਸਾਡੇ ਨਾਲ ਨਹੀਂ ਸੀ ਹੈਗਾ, ਉਹਦੇ ਨਾਲ ਆ। ਬਾਕੀ ਸਾਰੇ ਦੇ ਸਾਰੇ ਅਸੀਂ ਟਿਕਟ ਵੱਲੋਂ ਲੈਣ ਵਾਲੇ ਸਾਰੇ ਇਕੱਠੇ ਆ। ਬਸ।